ਮੰਡੀ ਵਿਕਾਊ ਹੈ ਜੀ, ਮੰਡੀ ਕੋਈ ਗਾਹਕ ਨਹੀਂ ਆਉਂਦਾ। ਇਹ ਸਾਡੇ ਨਾ ਕੋਈ ਰਿਸ਼ਤੇ ਵਾਲੇ ਆਉਂਦੇ ਆ ਜੀ, ਇੱਥੋਂ ਬਾਹਰ ਹੀ ਮੁੜ ਜਾਂਦੇ ਆ ਕੈਂਚੀਆਂ ਤੋਂ। ਸਾਡੇ ਮੰਡੀ ਦੇ ਅੱਧੇ ਮੁੰਡੇ ਤਾਂ ਕੁਆਰੇ ਰਹਿ ਗਏ।
ਡਿਲੀਵਰੀ ਕੇਸ ਹੈ ਤਾਂ ਮੈਂ ਇਹ ਮੰਨਦਾ ਕਿਉਂਕਿ ਅਸੀਂ ਇੱਥੋਂ ਲੈ ਕੇ ਨਿਕਲਾਂਗੇ ਤਾਂ ਰਸਤੇ ਦੇ ਵਿੱਚ ਹੀ ਡਿਲੀਵਰੀ ਹੋ ਜੂਗੀ, ਮੰਡੀ ਪਾਰ ਨਹੀਂ ਹੁੰਦੀ।
ਖੁਦ ਤੁਸੀਂ ਖੁਦ ਜਾ ਕੇ ਦੇਖੋ, ਤਹਿਸੀਲ ਦੇ ਮੂਹਰੇ ਇੰਨਾ ਗੰਦਾ ਪਾਣੀ ਖੜਾ ਹੈ, ਉੱਥੇ ਤਾਂ ਉਹਨਾਂ ਤੋਂ ਹੱਲ ਨਹੀਂ ਹੋ ਰਿਹਾ ਤੇ ਸਾਡੇ ਇੱਥੋਂ ਪਾਣੀ ਦਾ ਹੱਲ ਕਿਵੇਂ ਕਰਨਗੇ ਉਹ?
ਫੈਲੀ ਪਈ ਹੈ, ਡਰ ਨਹੀਂ ਹੈਗਾ, ਐਸੇ ਕਰਕੇ ਦੁਕਾਨ ਮੰਡੀ ਵਿਕਾਊ ਦੇ ਬੋਰਡ ਲੱਗੇ ਆ।
ਉਹ ਸਾਡੀ ਜਿਹੜੀ ਸਰਕਾਰ ਆ, ਉਹਦੀ ਕੋਈ ਨੀਤ ਤੇ ਨੀਤੀ 'ਚ ਕੋਈ ਫਰਕ ਨਹੀਂ। ਉਹਨਾਂ ਨੇ ਸਾਨੂੰ ਪਹਿਲਾਂ ਵੀ ਕਿਹਾ ਵੀ ਸੰਗਤ ਮੰਡੀ ਨੂੰ ਚਮਕਾਉਣਾ ਹੈ। ਉਹਨਾਂ ਤੋਂ ਅਸੀਂ ਉਹ ਚਮ
ਚਮਕੀ ਤਾਂ ਹੈ ਨਹੀਂ ਅਜੇ ਤੱਕ। ਤੁਹਾਡੀ ਸਰਕਾਰ ਆ, ਤੁਹਾਨੂੰ ਪ੍ਰਸ਼ਾਸਨ ਤੱਕ ਧੋਖੇ ਦੇ ਵਿੱਚ ਰੱਖ ਰਿਹਾ, ਤਾਂ ਕੋਈ ਤੁਹਾਡੀ ਸੁਣਵਾਈ ਨਹੀਂ?
ਨਹੀਂ ਜੀ, ਸੁਣਵਾਈ ਕਰਾਂਗੇ, ਅੱਜ ਬੈਠੇ ਹੁਣ ਕਰਵਾਵਾਂਗੇ ਸੁਣਵਾਈ।
ਤੇ ਇਸ ਤੋਂ ਪਹਿਲਾਂ ਕਿਉਂ ਨਹੀਂ ਜੀ? ਇਹ ਤਾਂ ਛੇ ਮਹੀਨਿਆਂ ਦਾ ਹੋ ਰਿਹਾ ਕੰਮ।
ਪਹਿਲਾਂ ਜੀ।
ਤੋ ਇਹ ਜਿਹੜੇ ਤੁਸੀਂ ਮੰਡੀ ਦੇ ਲੋਕ ਦੇਖ ਰਹੇ ਹੋ, ਇਹਨਾਂ ਨੇ ਅੱਜ ਆਪਣੀਆਂ ਦੁਕਾਨਦਾਰੀਆਂ ਬੰਦ ਕਰਕੇ ਆਪਣੇ ਹੱਥਾਂ ਦੇ ਵਿੱਚ ਬੈਨਰ ਫੜੇ ਹੋਏ ਹਨ ਤੇ ਇਹ ਕਹਿ ਰਹੇ ਹਨ ਕਿ ਸਾਡੀ ਮੰਡੀ ਵਿਕਾਊ ਹੈ ਭਾਈ। ਕਿਉਂ ਵਿਕਾਊ ਕਰਨੀ ਪਈ ਇਹਨਾਂ ਨੂੰ? ਕਿਉਂ ਦੁਖੀ ਹੋ ਕੇ ਅੱਜ ਇਹਨਾਂ ਨੇ ਇੱਥੇ ਧਰਨੇ ਤੇ ਬੈਠਣਾ ਪਿਆ? ਤਾਂ ਗੱਲਬਾਤ ਕਰਦੇ ਹਾਂ ਇਹਨਾਂ ਮੰਡੀ ਨਿਵਾਸੀਆਂ ਦੇ ਨਾਲ। ਤਾਂ ਸਾਡੇ ਨਾਲ ਮੌਜੂਦ ਹਨ ਮੰਡੀ ਨਿਵਾਸੀ ਜਿਹੜੇ ਇਸ ਧਰਨੇ ਤੇ ਬੈਠੇ ਹੋਏ ਹਨ। ਕੀ ਨਾਮ ਆ ਬਈ ਤੁਹਾਡਾ?
ਹੂੰ। ਮੇਰਾ ਨਾਮ ਸੁਸ਼ੀਲ ਕੁਮਾਰ ਗੋਲਡੀ, ਪ੍ਰਧਾਨ ਨਗਰ ਕੌਂਸਲ ਸੰਗਤ।
ਗੋਲਡੀ ਜੀ, ਅੱਜ ਤੁਸੀਂ ਤਾਂ ਦੁਕਾਨਦਾਰੀਆਂ ਖੋਲ੍ਹਦੇ ਹੁੰਦੇ ਹੋ, ਅੱਜ ਹੱਥਾਂ ਦੇ ਵਿੱਚ ਬੈਨਰ ਲੈ ਕੇ ਬੈਠੇ ਹੋ ਵੀ ਮੰਡੀ ਵਿਕਾਊ ਆ, ਕੀ ਕਹਿਣਾ ਚਾਹੋਗੇ?
ਤੁਸੀਂ ਕਿਹਾ ਵੀ ਦੁਕਾਨਦਾਰੀਆਂ ਖੋਲ੍ਹਦੇ ਹੁੰਦੇ ਹੋ, ਜਿਹੜੀਆਂ ਦੁਕਾਨਦਾਰੀਆਂ ਖੋਲ੍ਹਣ ਨੂੰ ਸ਼ਟਰ ਹੀ ਤਾਂ ਹੁੰਦੇ ਆ, ਗਾਹਕ ਨਹੀਂ ਆਉਂਦਾ ਸਾਡੇ ਕੋਲ। ਪੂਰਾ ਸੌ ਦਿਨ ਹੋ ਗਿਆ, ਸੀਵਰੇਜ ਦਾ ਇੰਨਾ ਗੰਦਾ ਪਾਣੀ ਹੈ, ਮੁਸਕ ਮਾਰਦਾ ਹੈ। ਇੱਥੇ ਇੱਕ ਅ, ਜਨਰਲ ਸਟੋਰ ਹੈ ਤੋਤੀ ਜੀ, ਉਹਦਾ ਮੈਨੂੰ ਕੱਲ੍ਹ ਫੋਨ ਆਇਆ, ਕਹਿੰਦਾ ਮੈਨੂੰ ਚੱਕਰ ਆਈ ਜਾਂਦੇ ਆ, ਮੈਂ ਮੈਂ ਦ- ਦਵਾਈ ਲੈ ਕੇ ਆਉਣ, ਦਵਾਈ ਦਵਾ ਕੇ ਲਿਆਓ ਮੈਨੂੰ। ਕਸਮ ਨਾਲ ਇੱਥੇ ਬੈਠਾ ਉਹ ਤੋਤੀ ਧਰਨੇ ਪੁੱਛ ਲਓ ਵੀ ਇੱਥੇ ਪਿੰਡਾਂ 'ਚ ਇਹ ਗੱਲ ਸਾਰੇ ਆਸੇ-ਪਾਸੇ ਪਿੰਡਾਂ 'ਚ ਉੱਡ ਗਈ ਵੀ ਸੰਗਤ ਮੰਡੀ ਨਾ ਜਾਈਏ, ਉੱਥੇ ਪਾਣੀ ਖੜਾ, ਉੱਥੇ ਲੰਘਣ ਨੂੰ ਥਾਂ ਨਹੀਂ, ਉੱਥੇ ਤੁਸੀਂ ਨਵੀਂ ਬ- ਸਮਾਨ ਤਾਂ ਕੀ ਲੈ ਕੇ ਆਏ ਹੋ, ਨਵੀਂ ਬਿਮਾਰੀ ਲਾ ਲਓਗੇ। ਇੱਥੇ ਬ- ਬਠਿੰਡਾ ਲੋਕ ਬਠਿੰਡਾ ਡੱਬਵਾਲੀ ਤੇ ਗਿੱਦੜਬਾਹਾ ਰਾਮਾ ਮੰਡੀ ਜਾਣ ਲੱਗੇ। ਇੱਥੇ ਨਾਲ ਹੀ ਘੁੱਦਾ ਪਿੰਡ ਹੈ, ਉਹ ਉਹ ਇੱਕ ਪਿੰਡ ਹੈ, ਪਿੰਡ 'ਚ ਵੀ ਲੋਕ ਕਹਿੰਦੇ ਯਾਰ ਘੁੱਦੋਂ ਸਮਾਨ ਲੈ ਲਓ, ਸੰਗਤ ਨਾ ਜਾਓ। ਇਸ ਕਰਕੇ ਸਾਨੂੰ ਤੇ ਅੱਜ ਬਹੁਤ ਹੀ ਮਜਬੂਰੀ ਵਾਸਤੇ ਧਰਨਾ ਲਾਉਣਾ ਪਿਆ ਹੈ, ਕਿਉਂਕਿ ਜਦੋਂ ਅਸੀਂ ਜਿਵੇਂ ਦੁਕਾਨ ਖੋਲ੍ਹਦੇ ਆ, ਬਿਜਲੀ ਦਾ ਬਿੱਲ ਕਿਰਾਇਆ ਪੈ ਜਾਂਦਾ, ਕਈਆਂ ਬੰਦਿਆਂ ਨੂੰ ਕਿਰਾਇਆ ਪੈ ਜਾਂਦਾ ਤੇ ਉਹ ਵੀ ਖਾਲੀ ਹੱਥ ਘਰੇ ਮੁੜ ਜਾਂਦੇ ਆ।
ਤਾਂ ਇੱਕ ਪਹਿਲਾਂ ਵੀ ਤੁਸੀਂ ਧਰਨਾ ਲਾਇਆ ਸੀ, ਅੱਜ ਵੀ ਧਰਨਾ ਲਾਇਆ, ਪਹਿਲਾਂ ਕੀ ਵਿਸ਼ਵਾਸ ਦਵਾਇਆ ਗਿਆ?
ਪਹਿਲਾਂ ਸੀਵਰੇਜ ਬ- ਬੋਰਡ ਵੱਲੋਂ ਸਾਨੂੰ ਵਿਸ਼ਵਾਸ ਦਵਾਇਆ ਗਿਆ ਸੀ ਵੀ ਇਹ ਪੰਦਰਾਂ ਦਿਨਾਂ 'ਚ ਕੰਮ ਚੱਲ ਪਊ ਤੇ ਪਾਣੀ ਦਾ ਜਿਹੜਾ ਪਾਣੀ ਪ- ਨਿਕਲਣਾ ਬੰਦ ਹੈ, ਇਹ ਵੀ ਅਸੀਂ ਨਾ ਦੋ ਦਿਨਾਂ 'ਚ ਵੀ ਬੰਦ ਕਰਾ ਦਾਂਗੇ ਤੇ ਦੁਬਾਰਾ ਪਾਣੀ ਨਾ ਨਿਕਲੂਗਾ। ਪਰ ਹੁਣ ਸੀਵਰੇਜ ਬੋਰਡ ਦੀ ਅਣਗਹਿਲੀ ਕਾਰਨ ਇੱਕ ਤਾਂ ਜਿਹੜਾ ਉਹ ਕੰਮ ਹੈ ਸੀਵਰੇਜ ਬੋਰਡ ਚੱਲ ਜ਼ਰੂਰ ਪਿਆ ਸੀ, ਪਰ ਪਿਛਲੇ ਪੰਦਰਾਂ ਦਿਨਾਂ ਦਾ ਉਹ ਬੰਦ ਪਿਆ। ਠੇਕੇਦਾਰ ਕਹਿੰਦਾ ਮੇਰੇ ਕੋਲ ਪੈਸੇ ਹੈ ਨਹੀਂ, ਪਰ ਪੰਜਾਬ ਸਰਕਾਰ ਦੇ ਪੈਸੇ ਆਏ ਹੋਏ ਆ, ਇਹ ਸੀਵਰੇਜ ਬੋਰਡ ਕਿਉਂ ਨਹੀਂ ਦੇ ਰਹੇ ਸਾਨੂੰ ਨਹੀਂ ਪਤਾ। ਤੇ ਇਹਨੂੰ ਠੇਕੇ ਤੇ ਪੰਦਰਾਂ ਦਿਨਾਂ ਤੋਂ ਕੰਮ ਬੰਦ ਹੈ, ਜਿਹੜਾ ਅੱਜ ਕੰਮ ਕੰਪਲੀਟ ਹੋ ਜਾਂਦਾ। ਹੁਣ ਵੀ ਇਹ ਕਹੀ ਜਾਂਦੇ ਆ, ਐਕਸ਼ਨ ਸਾਹਿਬ ਕਹਿੰਦੇ ਵੀ ਇਹ ਛੇ ਮਹੀਨੇ ਦਾ ਕੰਮ ਹੈ, ਹਾਲਾਂਕਿ ਛੇ ਮਹੀਨਿਆਂ ਦਾ ਨਹੀਂ ਕੰਮ ਰੈਗੂਲਰ ਚੱਲੇ, ਸਾਰਾ ਪੰਦਰਾਂ ਦਿਨਾਂ ਦਾ ਕੰਮ ਹੈ। ਚਲੋ ਜੇ ਛੇ ਮਹੀਨਿਆਂ ਦਾ ਸਾਨੂੰ ਕੀ ਛੇ ਮਹੀਨਿਆਂ ਦਾ ਛੇ ਸਾਲਾਂ 'ਚ ਕਰ ਦਿਓ ਚਾਹੇ, ਪਰ ਸਾਡੇ ਪਾਣੀ ਨਹੀਂ ਨਿਕਲਣਾ ਚਾਹੀਦਾ, ਪਾ- ਪਾਣੀ ਉਹ ਵੀ ਨਿਕਲ ਜਾਂਦਾ।
ਇਹ ਮੰਡੀ ਨਿਵਾਸੀ ਸੀਵਰੇਜ ਬੋਰਡ ਦੀਆਂ ਨਲਾਇਕੀਆਂ ਦਾ ਖਮਿਆਜਾ ਭੁਗਤ ਰਹੇ ਹਨ ਤੇ ਅੱਜ ਇਹ ਧਰਨੇ ਤੇ ਬੈਠੇ ਹਨ। ਬਾਈ ਜੀ, ਕੀ ਕਹਿਣਾ ਚਾਹੋਗੇ?
ਮੈਂ ਸੰਗਤ ਮੰਡੀ ਦਾ ਨਿਵਾਸੀ ਹਾਂ ਜੀ। ਸਾਡੀ ਦੁਕਾਨ ਆ ਬਾਜ਼ਾਰ ਦੇ ਵਿੱਚ।
ਹਾਂ ਚਲੋ ਤਿੰਨ ਮਹੀਨੇ ਹੋ ਗਏ, ਪੂਰਾ ਬਾਜ਼ਾਰ ਭਰਿਆ ਸੀਵਰੇਜ ਦੇ ਪਾਣੀ ਨਾਲ ਜੀ। ਰੇਲਵੇ ਸਟੇਸ਼ਨ ਤੋਂ ਬੱਸ ਸਟੈਂਡ ਨੂੰ ਇੱਕੋ ਰਸਤਾ ਜੀ, ਰੇਲਵੇ ਸਟੇਸ਼ਨ ਦੇ ਉੱਤੋਂ ਬੱਸ ਸਟੈਂਡ ਤੇ ਕੋਈ ਬੰਦਾ ਨਹੀਂ ਆ ਸਕਦਾ ਜੀ। ਹੁਣ ਜਨਮ ਅਸ਼ਟਮੀ ਵਾਲੇ ਦਿਨ ਵੀ ਅਸੀਂ ਬੜੀ ਮੁਸ਼ਕਲ ਨਾਲ ਜਨਮ ਅਸ਼ਟਮੀ ਮਨਾਈ ਜੀ। ਅਸੀਂ ਲੋਕ ਬਹੁਤ ਦੁਖੀ ਹਾਂ, ਕੋਈ ਸਾਡੇ ਕੋਲ ਗਾਹਕ ਨਹੀਂ ਆ ਰਿਹਾ, ਕਿਤੇ ਅਸੀਂ ਜਾ ਨਹੀਂ ਰਹੇ ਜੀ, ਕਿਤੇ ਆ ਨਹੀਂ ਰਹੇ। ਬਹੁਤ ਜ਼ਿਆਦਾ ਦੁਖੀ ਹਾਂ ਜੀ ਸੀਵਰੇਜ ਤੋਂ, ਸੀਵਰੇਜ ਦੇ ਪਾਣੀ ਤੋਂ।
ਲੱਗ ਰਿਹਾ ਤੁਹਾਡਾ ਇਹ ਮਸਲਾ ਹੱਲ?
ਸਾਨੂੰ ਉਮੀਦ ਤਾਂ ਹੈਗੀ ਜੀ, ਕਿਉਂਕਿ ਸਾਡੇ ਨਾਲ ਹੁਣ ਉਮੀਦ ਸਾਰੇ ਲੋਕ ਇਸ ਧਰਨੇ ਤੇ ਬੈਠੇ ਆ, ਉਨੀ ਦੇਰ ਅਸੀਂ ਉੱਠਦੇ ਨਹੀਂ ਜਿੰਨੀ ਦੇਰ ਇਹ ਮਸਲਾ ਹੱਲ ਨਹੀਂ ਹੁੰਦਾ।
ਇਹ ਸੀਵਰੇਜ ਦੇ ਗੰਦੇ ਪਾਣੀ ਦਾ ਜੀ ਅੱਜ ਇੱਥੇ ਸਾਡੇ ਕੋਲੇ ਤਹਿਸੀਲਦਾਰ ਸਾਹਿਬ ਸਾਨੂੰ ਆਸ਼ਵਾਸਨ ਦੇਣ ਆਏ ਆ। ਉਹਨਾਂ ਦਾ ਖੁਦ ਤੁਸੀਂ ਖੁਦ ਜਾ ਕੇ ਦੇਖੋ, ਤਹਿਸੀਲ ਦੇ ਮੂਹਰੇ ਇੰਨਾ ਗੰਦਾ ਪਾਣੀ ਖੜਾ ਹੈ, ਉੱਥੇ ਤਾਂ ਉਹਨਾਂ ਤੋਂ ਹੱਲ ਨਹੀਂ ਹੋ ਰਿਹਾ ਤੇ ਸਾਡੇ ਇੱਥੋਂ ਪਾਣੀ ਦਾ ਹੱਲ ਕਿਵੇਂ ਕਰਨਗੇ ਉਹ? ਪਹਿਲਾਂ ਉਹ ਆਪਦੀ ਤਹਿਸੀਲ ਨੂੰ ਹੀ ਆਸੇ-ਪਾਸੇ ਸਾਫ਼ ਕਰਨ, ਫਿਰ ਸਾਨੂੰ ਯਕੀਨ ਹੋਊਗਾ ਵੀ ਉਹਨਾਂ ਨੇ ਉੱਥੋਂ ਸਾਫ਼ ਕਰ ਲਈ, ਇਦੋਂ ਬਾਅਦ ਵੀ ਸਾਡਾ ਵੀ ਕੋਈ ਸਾਫ਼ ਕਰ ਦੇਣਗੇ। ਸਾਨੂੰ ਹੁਣ ਉਹਨਾਂ ਤੇ ਕੋਈ ਭਰੋਸਾ ਨਹੀਂ ਰਿਹਾ ਜੋ ਵੀ ਪ੍ਰਸ਼ਾਸਨ ਹੈ। ਪਹਿਲਾਂ ਵੀ ਅਸੀਂ ਧਰਨਾ ਲਾਏ ਸੀ, ਦੋ ਮਹੀਨੇ ਹੋ ਗਏ, ਉਦੋਂ ਵੀ ਸਾਨੂੰ ਆਸ਼ਵਾਸਨ ਦਿੱਤਾ ਵੀ ਤੁਹਾਡਾ ਹੱਲ ਹੋਊਗਾ, ਪਰ ਇਹ ਟੈਂਪਰੇਰੀ ਹੱਲ ਕਰਦੇ ਆ, ਪੱਕਾ ਕੋਈ ਹੱਲ ਨਹੀਂ, ਪਰਮਾਨੈਂਟ ਇੱਕ ਦੋ ਦਿਨਾਂ ਦਾ।
ਅੱਜ ਤੁਸੀਂ ਮੰਡੀ ਵਿਕਾਊ ਹੈ ਦੇ ਪੋਸਟਰ ਲੈ ਕੇ ਹੱਥ ਵਿੱਚ ਬੈਠ- ਬੈਠੇ ਹੋ।
ਮੰਡੀ ਵਿਕਾਊ ਹੈ ਜੀ, ਮੰਡੀ ਕੋਈ ਗਾਹਕ ਨਹੀਂ ਆਉਂਦਾ। ਇਹ ਸਾਡੇ ਨਾ ਕੋਈ ਰਿਸ਼ਤੇ ਵਾਲੇ ਆਉਂਦੇ ਆ ਜੀ, ਇੱਥੋਂ ਬਾਹਰ ਹੀ ਮੁੜ ਜਾਂਦੇ ਆ ਕੈਂਚੀਆਂ ਤੋਂ। ਸਾਡੇ ਮੰਡੀ ਦੇ ਅੱਧੇ ਮੁੰਡੇ ਤਾਂ ਕੁਆਰੇ ਰਹਿ ਗਏ, ਪੰਜ ਚਾਰ ਤਾਂ ਮੇਰੀ ਨਿਗਾਹ 'ਚ ਹੀ ਜਿਹੜੇ ਕੈਂਚੀਆਂ ਦੀ ਮੁੜ ਕੇ ਗਏ, ਰਿਸ਼ਤੇ ਨਹੀਂ ਕਰਦੇ ਅਸੀਂ ਮੰਡੀ 'ਚ। ਐਡੇ ਮਾੜੇ ਹਾਲ ਹੋ ਗਏ, ਤਾਂ ਹੀ ਸਾਡੇ ਮੰਡੀ ਦੇ ਲੋਕ ਵੀ ਬਾਹਰ ਜਾ ਕੇ ਮਕਾਨ ਪਾ ਲੈਂਦੇ ਜੀ, ਬਠਿੰਡੇ ਕਾਰੋਬਾਰ ਹੈਗੇ ਜੀ ਵੱਡੇ, ਉੱਥੇ ਰਿਸ਼ਤੇ ਵੀ ਹੋ ਜਾਂਦੇ ਜੀ। ਇੱਥੇ ਰਹਿਣਗੇ ਤਾਂ ਰਿਸ਼ਤੇ ਵੀ ਨਹੀਂ ਹੋਣਗੇ।
ਇਹਨਾਂ ਧਰਨਾ ਦੇ ਰਹੇ ਮੰਡੀ ਨਿਵਾਸੀਆਂ ਦਾ ਇਹੀ ਕਹਿਣਾ ਹੈ ਕਿ ਸਾਡੀ ਤਾਂ ਮੰਡੀ ਦੇ ਲੋਕ, ਮੰਡੀ ਦੇ ਨੌਜਵਾਨ ਕੁਆਰੇ ਬੈਠੇ ਹਨ। ਕਿਉਂ ਨਹੀਂ ਰਿਸ਼ਤੇ ਹੋ ਰਹੇ? ਕਿਉਂਕਿ ਮੰਡੀ ਦੇ ਵਿੱਚ ਗੰਦਾ ਪਾਣੀ ਚੌਵੀ ਘੰਟੇ ਹੀ ਖੜਾ ਰਹਿੰਦਾ ਹੈ। ਤਾਂ ਹੋਰ ਵੀ ਇਸ ਧਰਨੇ ਦੇ ਵਿੱਚ ਬੈਠੇ ਹਨ ਮੰਡੀ ਨਿਵਾਸੀ, ਗੱਲਬਾਤ ਕਰਦੇ ਹਾਂ ਉਹਨਾਂ ਦੇ ਨਾਲ। ਹਾਂਜੀ ਬਾਈ ਜੀ, ਕੀ ਕਹਿਣਾ ਚਾਹੋਗੇ?
ਵੀਰ ਜੀ, ਮੰਡੀ ਦੇ ਵਿੱਚ ਸੰਗਤ ਮੰਡੀ 'ਚ ਐਂਟਰੈਂਸ ਪੰਜ ਰਸਤੇ ਹੈ। ਪੰਜਾਂ ਰਸਤਿਆਂ 'ਚੋਂ ਇੱਕ ਵੀ ਰਸਤਾ ਇਹੋ ਜਿਹਾ ਨਹੀਂ ਜਿਹਦੇ ਵਿੱਚ ਦੀ ਅਸੀਂ ਚਾਹੀਏ ਵੀ ਮੰਨ ਲਓ ਦਸ ਮਿੰਟ ਦਾ ਰਸਤਾ ਹੈ ਨਾ, ਪੰਜ ਮਿੰਟ ਦਾ, ਉੱਥੇ ਅੱਧੇ ਘੰਟੇ ਤੋਂ ਪਹਿਲਾਂ ਅਸੀਂ ਮੰਡੀ ਪਹੁੰਚ ਜਾਈਏ ਮੰਡੀ ਦੇ ਵਿੱਚੋਂ ਵਹੀਕਲ ਲੈ ਕੇ। ਸਪੋਜ਼ ਕਰੋ ਕੋਈ ਡਿਲੀਵਰੀ ਕੇਸ ਹੈ, ਤਾਂ ਮੈਂ ਇਹ ਮੰਨਦਾ ਕਿਉਂਕਿ ਅਸੀਂ ਇੱਥੋਂ ਲੈ ਕੇ ਨਿਕਲਾਂਗੇ ਤਾਂ ਰਸਤੇ ਦੇ ਵਿੱਚ ਹੀ ਡਿਲੀਵਰੀ ਹੋ ਜੂਗੀ, ਮੰਡੀ ਪਾਰ ਨਹੀਂ ਹੁੰਦੀ। ਉਸ ਇਨ ਕੇਸ ਜਨਨੀ ਵੀ ਮਰ ਸਕਦੀ ਹੈ। ਸਾਡੀ ਮੰਡੀ ਦੇ ਹਾਲਾਤ ਇਹੋ ਜਿਹੇ ਹੈ। ਦੂਸਰੀ ਗੱਲ, ਮੰਡੀ ਦੇ ਵਿੱਚ ਮੇਨ ਕਾਰਨ ਜਿਹੜਾ ਮੰਡੀ ਵਿਕਾਊ ਦਾ, ਉਹ ਗੰਦਾ ਪਾਣੀ, ਓਵਰਫਲੋ ਸੀਵਰੇਜ ਦਾ ਬੈਕ ਹੁੰਦਾ ਹੈ, ਟੋਟਲੀ ਗੰਦਾ ਗੰਦ, ਮਹਾਮਾਰੀ ਫੈਲਣ ਦਾ ਬਹੁਤ ਜ਼ਿਆਦਾ ਡਰ ਆ, ਫੈਲੀ ਪਈ ਹੈ, ਡਰ ਨਹੀਂ ਹੈਗਾ, ਐਸੇ ਕਰਕੇ ਦੁਕਾਨ ਮੰਡੀ ਵਿਕਾਊ ਦੇ ਬੋਰਡ ਲੱਗੇ ਆ। ਦੂਸਰੀ ਗੱਲ ਜਿਹੜੀ ਵੀਰ ਜੀ ਨੇ ਕਹੀ ਹੈ, ਵਾਕਈ ਇਹ ਗੱਲ ਸਹੀ ਹੈ ਕਿ ਇੱਥੇ ਰਿਸ਼ਤਾ ਕਰਨ ਕੋਈ ਵੜਦਾ ਹੀ ਨਹੀਂ।
ਤੇ ਅੱਧੀ ਮੰਡੀ ਦੇ ਵੀਹ ਪਰਸੈਂਟ ਪੱਚੀ ਪਰਸੈਂਟ ਜਿਹੜੇ ਫਾਈਨੈਂਸ਼ੀਅਲੀ ਮਜ਼ਬੂਤ ਲੋਕ ਆ, ਉਹ ਗਣਪਤੀ ਜਾ ਕੇ ਸ਼ਿਫਟ ਹੋ ਚੁੱਕੇ ਆ। ਐਸੇ ਦੁੱਖ ਦੇ ਮਾਰੇ ਆਪਦੇ ਇੱਥੇ ਦੋ ਮੰਜ਼ਲਾ ਘਰ ਛੱਡ ਛੱਡ ਕੇ ਉੱਥੇ ਜਾ ਚੁੱਕੇ ਆ। ਬਾਕੀ ਗਰੀਬ ਜਨਤਾ ਕਿੱਥੇ ਜਾਵੇ ਜਿਹਦੇ ਕੋਲ ਇੰਨੀ ਮਜ਼ਬੂਤੀ ਨਹੀਂ ਹੈਗੀ ਆ? ਇਹੀ ਰੀਜਨ ਆ ਮੰਡੀ ਦਾ ਕਿ ਸਭ ਤੋਂ ਜ਼ਿਆਦਾ ਦੋ ਮਹੀਨੇ ਪਹਿਲਾਂ ਵੀ ਅਸੀਂ ਧਰਨਾ ਲਾਇਆ ਸੀ, ਉਦੋਂ ਵੀ ਸਾਨੂੰ ਆਸ਼ਵਾਸਨ ਦਿੱਤਾ ਗਿਆ ਸੀਵਰੇਜ ਬੋਰਡ ਦੁਆਰਾ ਕਿ ਅਸੀਂ ਇਹ ਪਾਈਪਲਾਈਨ ਪਾ ਕੇ ਜਲਦੀ ਹੀ ਇਹਦਾ ਸੋਲੂਸ਼ਨ ਕਰ ਦਾਂਗੇ। ਬਟ ਉਹਦੇ ਵਿੱਚ ਹੁਣ ਕੋਈ ਨਗਰ ਨਿਗਮ ਨੂੰ ਦੋਸ਼ ਦੇ ਰਿਹਾ ਹੈ, ਕੋਈ ਸਾਡੇ ਇਸ ਨੂੰ ਨਗਰ ਕੌਂਸਲ ਨੂੰ ਦੋਸ਼ ਦੇ ਰਿਹਾ ਹੈ, ਪੇਮੈਂਟ ਦਾ ਇਸ਼ੂ ਬਣਾ ਰਹੇ ਹੈ, ਸਾਨੂੰ ਮਿੱਠੀਆਂ ਜਿਹੀਆਂ ਗੋਲੀਆਂ ਦੇ ਰਹੇ ਹੈ। ਅੱਜ ਵੀ ਅਸੀਂ ਜਦੋਂ
ਇਹੀ ਕਹਿਣਾ ਚਾਹੁੰਦਾ ਹੈ ਵੀ ਮੰਡੀ ਦੇ ਬਹੁਤ ਬਦ ਤੋਂ ਬਦਤਰ ਹਾਲਾਤ ਹੋਏ ਪਏ ਆ ਜੀ। ਤੁਸੀਂ ਦੇਖੋ ਵੀ ਢਾਈ ਮਹੀਨੇ ਹੋ ਗਏ ਮੰਡੀ ਦੇ ਵਿੱਚ ਦੋ ਦੋ ਫੁੱਟ ਗੰਦਾ ਪਾਣੀ ਫਿਰ ਰਿਹਾ ਹੈ। ਇਹ ਨ- ਜਿਹੜੇ ਸਲੋਗਨ ਲੱਗੇ ਆ ਵੀ ਮੰਡੀ ਵਿਕਾਊ ਹੈ, ਮੰਡੀ ਵਾਸੀ ਸਵੇਰੇ ਆ ਜਾਂਦੇ ਹੈ, ਸ਼ਾਮ ਨੂੰ ਜਾਂਦੇ ਆ ਬਿਨਾਂ ਕਿਸੇ ਕਮਾਈ ਤੋਂ, ਤਾਂ ਇਹੀ ਫੱਟੀਆਂ ਸਾਨੂੰ ਫੜਨੀਆਂ ਪੈਣਗੀਆਂ। ਨਾ ਤਾਂ ਦੇਖੋ ਜੀ ਜ਼ਿਲ੍ਹਾ ਪ੍ਰਸ਼ਾਸਨ ਦੀ ਕੋਈ ਕੰਨ ਤੇ ਜੂੰ ਰੇਂਗ ਰਹੀ ਹੈ, ਨਾ ਇੱਥੇ ਕਿਸੇ ਪ੍ਰਸ਼ਾਸਨ ਤੇ ਜੂੰ ਰੇਂਗ ਰਹੀ ਹੈ। ਸਾਡੀ ਤਾਂ ਪੰਜਾਬ ਸਰਕਾਰ ਨੂੰ ਹੱਥ ਜੋੜ ਕੇ ਬੇਨਤੀ ਹੈ ਵੀ ਮੰਡੀ ਦਾ ਛੇਤੀ ਤੋਂ ਛੇਤੀ ਹੱਲ ਕਰਾਇਆ ਜਾਵੇ, ਨਹੀਂ ਮੰਡੀ ਦੇ ਵਿੱਚ ਬਹੁਤ ਹੀ ਜ਼ਿਆਦਾ ਭਿਅੰਕਰ ਬਿਮਾਰੀਆਂ ਫੈਲਣਗੀਆਂ। ਧੰਨਵਾਦ।
ਤਾਂ ਇਹਨਾਂ ਧਰਨਾ ਦੇ ਰਹੇ ਲੋਕਾਂ ਦਾ ਇਹੀ ਕਹਿਣਾ ਸੀ ਕਿ ਸਾਡੀ ਕੋਈ ਵੀ ਸੁਣਵਾਈ ਨਹੀਂ ਹੋ ਰਹੀ, ਅਸੀਂ ਨਰਕ ਭਰੀ ਜ਼ਿੰਦਗੀ ਜਿਉਣ ਲਈ ਮਜਬੂਰ ਹਾਂ, ਬਿਮਾਰੀਆਂ ਲੱਗ ਰਹੀਆਂ ਹਨ। ਤਾਂ ਕੁਝ ਆਮ ਆਦਮੀ ਪਾਰਟੀ ਦੇ ਵਰਕਰ ਵੀ ਇਸ ਧਰਨੇ ਦੇ ਵਿੱਚ ਇਹਨਾਂ ਮੰਡੀ ਨਿਵਾਸੀਆਂ ਦੇ ਨਾਲ ਬੈਠੇ ਹੋਏ ਹਨ, ਗੱਲਬਾਤ ਕਰ ਰਹੇ ਹਨ। ਹਾਂਜੀ ਬਾਈ ਜੀ, ਕੀ ਨਾਮ ਹੈ?
ਜਸਵੰਤ ਸਿੰਘ ਜੀ, ਮੈਂ ਬਲਾਕ ਪ੍ਰਧਾਨ ਹਾਂ ਆਮ ਆਦਮੀ ਪਾਰਟੀ ਚੋਂ। ਸਰਕਾਰ ਦੇ ਖਿਲਾਫ ਨਹੀਂ ਬੈਠੇ ਜੀ ਅਸੀਂ, ਇਸ ਪ੍ਰਸ਼ਾਸਨ ਦੇ ਖਿਲਾਫ ਬੈਠੇ ਹਾਂ। ਸਰਕਾਰ ਦਾ ਇਹਦੇ ਵਿੱਚ ਕੋਈ ਦੋਸ਼ ਨਹੀਂ। ਸਰਕਾਰ ਨੇ ਤਿੰਨ ਕਰੋੜ ਰੁਪਇਆ ਫੰਡ ਜਾਰੀ ਕਰ ਚੁੱਕਿਆ। ਸੀਵਰ ਦਾ ਕੰਮ ਇਸ ਤੋਂ ਪਹਿਲਾਂ ਛਿੰਦਾਈ ਨੇ ਸ਼ੁਰੂ ਕਰਵਾਤਾ ਸੀਗਾ, ਪਰ ਪ੍ਰਸ਼ਾਸਨ ਆ ਜਿਹੜਾ, ਪ੍ਰਸ਼ਾਸਨ ਸਾਨੂੰ ਧੋਖੇ 'ਚ ਰੱਖ ਰਿਹਾ, ਸਰਕਾਰ ਨੂੰ ਬਦਨਾਮ ਕਰ ਰਿਹਾ। ਪ੍ਰਸ਼ਾਸਨ ਕਿਸੇ ਵੀ ਤਰ੍ਹਾਂ ਦਾ ਸਾਡਾ ਸਹਿਯੋਗ ਨਹੀਂ ਦੇ ਰਿਹਾ।
ਤੁਹਾਡੀ ਸਰਕਾਰ ਆ, ਤੁਹਾਨੂੰ ਪ੍ਰਸ਼ਾਸਨ ਤੱਕ ਧੋਖੇ ਦੇ ਵਿੱਚ ਰੱਖ ਰਿਹਾ, ਤਾਂ ਕੋਈ ਤੁਹਾਡੀ ਸੁਣਵਾਈ ਨਹੀਂ?
ਨਹੀਂ ਜੀ, ਸੁਣਵਾਈ ਕਰਾਂਗੇ, ਅੱਜ ਬੈਠੇ ਹੁਣ ਕਰਵਾਵਾਂਗੇ ਸੁਣਵਾਈ।
ਤੇ ਇਸ ਤੋਂ ਪਹਿਲਾਂ ਕਿਉਂ ਨਹੀਂ, ਜੇ ਤਾਂ ਛੇ ਮਹੀਨਿਆਂ ਦਾ ਹੋ ਰਿਹਾ ਕੰਮ?
ਪਹਿਲਾਂ ਜੀ ਤੁਹਾਨੂੰ ਉਹੀ ਦੱਸ ਰਿਹਾ ਵੀ ਜੇਈ ਸਾਹਿਬ ਨਾਲ ਸੁਰਿੰਦਰ ਜੀ ਦੀ ਗੱਲ ਹੋਈ ਸੀਗੀ ਕਿ ਉਹ ਕਹਿੰਦੇ ਇੱਥੇ ਚੱਲਦੇ ਸੀਵਰ ਦੇ ਵਿੱਚ ਕਹਿੰਦਾ ਕੋਈ ਰੋੜੇ ਸਿੱਟ ਕੇ ਤੇ ਸੀਵਰ ਨੂੰ ਜਾਮ ਕਰ ਗਿਆ। ਉਹ ਕੱਲ ਜਦੋਂ ਸਾਨੂੰ ਪਤਾ ਲੱਗਿਆ ਵੀ ਇਹ ਗੱਲ ਅਫਵਾਹ, ਉਸ ਤੋਂ ਬਾਅਦ ਇਹ ਧਰਨੇ ਦਾ ਪ੍ਰੋਗਰਾਮ ਬਣਿਆ। ਪ੍ਰਸ਼ਾਸਨ ਸਾਡਾ ਸਾਥ ਨਹੀਂ ਦੇ ਰਿਹਾ।
ਸਾਡੇ ਨਾਲ ਇਸੇ ਹੀ ਮੰਡੀ ਦੇ ਪ੍ਰਧਾਨ ਜੀ, ਅੱਜ ਤੁਸੀਂ ਮੰਡੀ ਨਿਵਾਸੀਆਂ ਦੇ ਨਾਲ ਇਸ ਧਰਨੇ ਦੇ ਵਿੱਚ ਬੈਠੇ ਹੋ।
ਸਾਡਾ ਜੀ ਦੇਖੋ, ਸਾਡੀ ਜਿਹੜੀ ਸਰਕਾਰ ਆ ਉਹਦੀ ਕੋਈ ਨੀਤ ਤੇ ਨੀਤੀ 'ਚ ਕੋਈ ਫਰਕ ਨਹੀਂ। ਉਹਨਾਂ ਨੇ ਸਾਨੂੰ ਪਹਿਲਾਂ ਵੀ ਕਿਹਾ ਵੀ ਸੰਗਤ ਮੰਡੀ ਨੂੰ ਚਮਕਾਉਣਾ ਹੈ। ਉਹਨਾਂ ਤੋਂ ਅਸੀਂ ਉਹ ਚਮਕੀ ਇਹ ਨਹੀਂ, ਅਸੀਂ ਪੈਸੇ ਲਏ ਤੇ ਅਸੀਂ ਸੀਵਰੇਜ ਬੋਰਡ ਨੂੰ ਦਿੱਤੇ, ਨਗਰ ਕੌਂਸਲ 'ਚ ਭੇਜਤੇ।
ਚਮਕੀ ਤਾਂ ਹੈ ਨਹੀਂ ਅਜੇ ਤੱਕ।
ਘੱਟੋ ਘੱਟ ਜਿਹੜੀ ਮੰਡੀ ਵਾਸਤੇ ਛੇ ਕਰੋੜ ਰੁਪਏ ਅਸੀਂ ਇੱਥੇ ਆ ਚੁੱਕਿਆ, ਉਹ ਲਾਉਣਾ ਪ੍ਰਸ਼ਾਸਨ ਨੇ ਹੈ, ਸਰਕਾਰ ਦੇ ਕੋਲੇ ਤਾਂ ਹੈ ਨਹੀਂ। ਸਰਕਾਰ ਤਾਂ ਹੁਣ ਹੜ੍ਹਾਂ 'ਚ ਉਲਝ ਗਈ ਇਸ ਟਾਈਮ। ਸਾਡੀ ਡਿਊਟੀ ਵੀ ਫਾਜ਼ਿਲਕਾ ਲੱਗੀ, ਪਰ ਛੱਡ ਕੇ ਧਰਨੇ 'ਚ ਬੈਠਣ ਆਏ ਹਾਂ ਅਸੀਂ।
ਪ੍ਰਧਾਨ ਜੀ, ਉੱਚ ਅਧਿਕਾਰੀਆਂ ਨੂੰ ਜਾਂ ਮੰਤਰੀ ਸਾਹਿਬਾਨ ਨੂੰ ਜਾਂ ਐਮਐਲਏ ਨੂੰ ਕਹਿ ਕੇ ਪ੍ਰਸ਼ਾਸਨ ਫਿਰ ਵੀ ਨਹੀਂ ਮੰਨ ਰਿਹਾ?
ਨਹੀਂ, ਉੱਚ ਅਧਿਕਾਰੀ ਤੇ ਪ੍ਰਸ਼ਾ ਉਹ ਤਾਂ ਮਾ ਦੇਖੋ ਜੀ ਮਾਰਦੇ ਆ ਫੋਨ, ਉਹਨਾਂ ਨੂੰ ਫੋਨ ਮਾਰ ਦਿੰਦੇ ਆ ਸਾਨੂੰ ਵੀ। ਅਸੀਂ ਡੀ ਸਾਹਿਬ ਕੋਲੇ ਦਸ ਬਾਰਾਂ ਵਾਰੀ ਪਿਛਲੇ ਵਾਰੀ ਗਏ, ਉਹਨਾਂ ਨੇ ਸਾਨੂੰ ਕਿਹਾ ਵੀ ਦਸ ਪੰਦਰਾਂ ਇਹਨਾਂ ਵੀ ਦਿਨਾਂ 'ਚ ਤੁਹਾਡਾ ਹੱਲ ਹੋ ਜਾਊਗਾ ਇਹ, ਵੀ ਪਾਣੀ ਸਿੱਧਾ ਜਾਣ ਲੱਗ ਜੂ। ਪਰ ਸਾਨੂੰ ਕੀ ਪਤਾ ਇਹ ਪਾਈਪਾਂ ਘੱਟ ਮੰਗਾਈ ਬੈਠੇ ਆ ਇਹ, ਸਾਨੂੰ ਇਸ ਬਾਰੇ ਕੀ ਨੌਲੇਜ ਹੈ? ਇਹ ਤਾਂ ਇਹਨਾਂ ਨੇ ਪ੍ਰਸ਼ਾਸਨ ਨੇ ਮੰਗਾਉਣੀ ਆ, ਐਕਸੀਅਨ ਸਾਹਿਬ ਨੇ ਮੰਗਾਉਣੀ ਆ, ਸੀਵਰੇਜ ਬੋਰਡ ਨੇ ਮੰਗਾਉਣੀ ਆ, ਕੋਈ ਸਰਕਾਰ।
ਹੁਣ ਕੋਈ ਤੁਹਾਡੀ ਗੱਲ ਹੋਈ ਹੈ?
ਹੁਣ ਸਾਡੀ ਗੱਲ ਇਹਨਾਂ ਨਾਲ ਹੋਈ ਆ, ਕਹਿੰਦੇ ਜੀ ਪਤਾ ਨਹੀਂ ਇੱਕ ਕਿ ਦੋ ਟਰੱਕ ਆ ਚੁੱਕੇ ਆ, ਦੋ ਟਰੱਕ ਆ ਰਹੇ ਆ। ਸਾਨੂੰ ਤਾਂ ਯਕੀਨ ਹੈ ਨਹੀਂ ਇਸ ਗੱਲ ਤੇ। ਅਸੀਂ ਤਾਂ ਅੱਜ ਫਿਰ ਗੱਲ ਕਰਾਂਗੇ। ਹੁਣੇ ਸਾਡੀ ਇੰਚਾਰਜ ਸਾਹਿਬ ਨਾਲ ਗੱਲ ਹੋਈ ਹੈ, ਉਹ ਕਹਿੰਦੇ ਕੋਈ ਗੱਲ ਨਹੀਂ ਜੀ, ਅਸੀਂ ਜਿਹੜੀ ਮਸ਼ੀਨ ਆ ਦੁਬਾਰੇ ਇੱਕ ਹੋਰ ਭੇਜ ਦਿੰਦੇ ਹਾਂ ਇੱਥੇ, ਜੇ ਸਫਾਈ ਹੋ ਜੇ ਤਾਂ। ਫਿਰ ਸਾਡੀ ਹੁਣ ਪ੍ਰਧਾਨਾਂ ਨਾਲ ਵੀ ਗੱਲ ਹੋਈ ਹੈ, ਇੱਕ ਅਸੀਂ ਮਸ਼ੀਨ ਲੁਧਿਆਣੇ ਆ ਸਾਡੇ ਕੋਲੇ, ਜਿਹੜੀ ਬਹੱਤਰ ਹਜ਼ਾਰ ਲੀਟਰ ਪਾਣੀ ਘੰਟੇ ਦਾ ਚੱਕ ਕੇ ਪਰੇ ਛੱਡ ਦਿੱਤੀ, ਉਹ ਅਸੀਂ ਆਪਣੇ ਕੋਲੋਂ ਪੈਸੇ ਲਿਆ ਕੇ ਲਾ ਕੇ ਲਾ ਲਿਆ ਰਹੇ ਹੈਗੇ ਵੀ ਤਾਂ ਕਿ ਮੰਡੀ 'ਚ ਪਾਣੀ ਨਾ ਖੜੇ। ਪਰ ਸਾਡਾ ਤਾਂ ਬਹੁਤ ਸਹਿਯੋਗ ਆ, ਅਸੀਂ ਤਾਂ ਮੰਡੀ ਨਾਲ ਹੀ ਰਹਾਂਗੇ। ਆ ਜਿਹੜੀ ਮੰਡੀ ਵਿਕਾਊ ਵਾਲੀ ਗੱਲ ਹੈ, ਇਹ ਦੇਖੋ ਜੀ ਜਿਹੜੇ ਚੰਗੇ ਬੰਦੇ ਸੀਗੇ ਉਹ ਇੱਥੋਂ ਚਲੇ ਗਏ। ਉਹ ਮਾਤੜ ਜਿਹੜੇ ਸਾਥੀ ਜਿਨ੍ਹਾਂ ਕੋਲੇ ਪੈਸਾ ਨਹੀਂ ਹੈਗਾ, ਉਹ ਫਿਰ ਕੀ ਕਰਨਗੇ? ਮੰਡੀ ਵਿਕਾਊ ਕਰਨਗੇ। ਜਦੋਂ ਆਉਂਦੇ ਆ ਤੜਕੇ ਧੂਫ ਦੇ ਪੈਸੇ ਵੀ ਨਹੀਂ ਮਿਲਦੇ ਉਹਨਾਂ ਨੂੰ। ਤੇ
ਮੰਨ ਰਹੇ ਹੋ ਸੀਵਰੇਜ ਬੋਰਡ ਦੀ ਵੱਡੀ ਨਲਾਇਕੀ ਹੈ?
ਬਹੁਤ ਵੱਡੀ ਨਲਾਇਕੀ ਅਸੀਂ ਮੰਨਦੇ ਹਾਂ, ਬਿਲਕੁਲ ਮੰਨਦੇ ਹਾਂ ਅਸੀਂ ਇਸ ਗੱਲ ਦਾ, ਇਹ ਮੰਨਦੇ ਹਾਂ ਅਸੀਂ ਗੱਲ ਇਹ।
ਤਾਂ ਇਹਨਾਂ ਆਮ ਆਦਮੀ ਪਾਰਟੀ ਦੇ ਆਗੂ ਜੋ ਇਸ ਮੰਡੀ ਦੇ ਵਿੱਚ ਹੀ ਰਹਿੰਦੇ ਹਨ ਤੇ ਮੰਡੀ ਦੇ ਹੀ ਰਹਿਣ ਵਾਲੇ ਹਨ, ਇਹਨਾਂ ਦਾ ਵੀ ਕਹਿਣਾ ਹੈ ਕਿ ਸੀਵਰੇਜ ਬੋਰਡ ਦੇ ਅਧਿਕਾਰੀਆਂ ਦੀ ਵੱਡੀ ਲਾਪਰਵਾਹੀ ਦੇ ਨਾਲ ਸਾਡੀ ਇਹ ਮੰਡੀ ਦੇ ਲੋਕ ਨਰਕ ਭਰੀ ਜ਼ਿੰਦਗੀ ਜਿਉਣ ਲਈ ਮਜਬੂਰ ਹੋ ਰਹੇ ਹਨ। ਹੁਣ ਦੇਖਣਾ ਇਹ ਹੋਵੇਗਾ ਕਿ ਕਦੋਂ ਤੱਕ ਇਹਨਾਂ ਮੰਡੀ ਨਿਵਾਸੀਆਂ ਦੀ ਇਸ ਸਮੱਸਿਆ ਤੋਂ ਨਿਜਾਤ ਮਿਲਦੀ ਹੈ। ਸੀਵਰੇਜ ਬੋਰਡ ਬਠਿੰਡਾ ਪ੍ਰਸ਼ਾਸਨ ਇਹਨਾਂ ਦੀ ਗੱਲ ਸੁਣ ਕੇ ਇਹਨਾਂ ਦੀ ਇਸ ਪਰੇਸ਼ਾਨੀ ਦਾ ਹੱਲ ਕੱਢਦਾ ਹੈ।
ਐਕਸੀਅਨ।
ਐਕਸੀਅਨ ਸਾਹਿਬ, ਅੱਜ ਇਹਨਾਂ ਨੇ ਮੰਡੀ ਵਾਲਿਆਂ ਨੇ ਧਰਨਾ ਲਾਇਆ ਕਿ
ਧਰਨਾ ਇੱਦਾਂ ਜੀ, ਬਾਰਿਸ਼ ਦੇ ਟਾਈਮ ਦੇ ਵਿੱਚ ਥੋੜ੍ਹਾ ਜਿਹਾ ਪਾਣੀ ਦੀ ਕਰਕੇ ਦਿੱਕਤ ਆਈ ਹੈ। ਇੱਥੇ ਪੁਰਾਣੀ ਡੈਮੇਜ ਲਾਈਨ ਲੱਗੀ ਹੋਈ ਹੈ। ਪੁਰਾਣੀ ਡੈਮੇਜ ਲਾਈਨ ਨੂੰ ਰਿਪਲੇਸ ਕਰਨ ਵਾਸਤੇ ਸਾਢੇ ਤਿੰਨ ਕਰੋੜ ਦਾ ਪ੍ਰੋਜੈਕਟ ਅਪਰੂਵ ਹੋਇਆ, ਜਿਹੜਾ ਕਿ ਛੇਵੇਂ ਮਹੀਨੇ ਅਸੀਂ ਕੰਮ ਅਲਾਟ ਕਰਕੇ ਸ਼ੁਰੂ ਕੀਤਾ, ਜਿਸ ਦੀ ਛੇ ਮਹੀਨੇ ਦੀ ਮਿਆਦ ਆ, ਪਰ ਫਿਰ ਵੀ ਅਸੀਂ ਇਹਨੂੰ ਤਿੰਨ ਮਹੀਨਿਆਂ ਦੇ ਵਿੱਚ ਪੁਰਜੋਰ ਕੋਸ਼ਿਸ਼ ਹੈ ਵੀ ਮੁਕੰਮਲ ਕਰਾਂਗੇ।
ਸਰ, ਇਹ ਕਹਿ ਰਹੇ ਆ ਪਿਛਲੇ ਛੇ ਮਹੀਨਿਆਂ ਤੋਂ ਅਸੀਂ ਇਸ ਸਮੱਸਿਆ ਨਾਲ ਜੂਝ ਰਹੇ ਹਾਂ ਗੰਦੇ ਪਾਣੀ ਦੇ।
ਦੇਖੋ ਜੀ, ਪ੍ਰੋਬਲਮ ਆਉਂਦੀ ਹੈ, ਪ੍ਰੋਬਲਮ ਹੱਲ ਵੀ ਹੁੰਦੀ ਹੈ। ਉੱਥੇ ਟੈਂਪਰੇਰੀ ਜਿਹੜੀ ਲਾਈਨ ਹੈ ਉਹਦੇ ਵਿੱਚ ਚੋਕੇਜ ਹੋਈ ਹੈ, ਸਾਰੀ ਸ਼ਾਫਟ ਦੇ ਵਿੱਚ ਬਲੋਕੇਜ ਹੈ। ਉਹ ਸ਼ਾਫਟ ਅਸੀਂ ਸਕਸ਼ਨ ਮਸ਼ੀਨ ਮੰਗਾ ਕੇ ਜੈਟਿੰਗ ਲਗਾ ਕੇ ਉਹ ਕਲੀਅਰ ਕਰਤੀ ਹੈ ਤੇ ਉਹਨੂੰ ਅਸੀਂ ਰਿਪੇਅਰ ਕਰ ਰਹੇ ਹਾਂ। ਕਿਉਂਕਿ ਪੁਰਾਣੀ ਡੈਮੇਜ ਲਾਈਨ ਹੈ, ਉਹਨੂੰ ਪੱਕਾ ਰਿਪਲੇਸ ਕਰਨ ਲਈ ਜਿਹੜਾ ਕੰਮ ਮੌਕੇ ਤੇ ਚੱਲ ਰਿਹਾ, ਜਿਹੜਾ ਕਿ ਪੰਜਾਹ ਪਰਸੈਂਟ ਮੁਕੰਮਲ ਹੈ ਤੇ ਪੰਜਾਹ ਪਰਸੈਂਟ ਬਾਕੀ ਹੈ, ਜੋ ਕਿ ਅਸੀਂ ਪੁਰਜੋਰ ਕੋਸ਼ਿਸ਼ ਹੈ ਇੱਕ ਮਹੀਨੇ ਦੇ ਵਿੱਚ ਵਿੱਚ ਜਿਹੜਾ ਹੈਗਾ ਇਸ ਦਾ ਪੱਕਾ ਹੱਲ ਕਰਾਂਗੇ।
ਐਕਸੀਅਨ ਸਾਹਿਬ, ਬਿਮਾਰੀਆਂ ਫੈਲਣ ਦਾ ਵੀ ਡਰ ਲੱਗ ਜੂਗਾ ਇੱਕ ਮਹੀਨੇ ਦਾ।
ਨਹੀਂ ਨਹੀਂ, ਉਸਦੇ ਲਈ ਆਰਜੀ ਤੌਰ ਤੇ ਜਿਹੜਾ ਟੈਂਪਰੇਰੀ ਹੁਣ ਅਸੀਂ ਕਰ ਰਹੇ ਹਾਂ, ਜਿਹੜੀ ਪੁਰਾਣੀ ਲਾਈਨ ਹੈ ਉਹਦੇ ਥਰੂ ਇਹਦੀ ਨਿਕਾਸੀ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ, ਜੋ ਕਿ ਚੋਕ ਹੋਈ ਲਾਈਨ ਹੈਗੀ ਹੈ, ਅਨਰਿਪੇਅਰ ਲਾਈਨ ਹੈ, ਉਹਨੂੰ ਰਿਪੇਅਰ ਕਰ ਰਹੇ ਹਾਂ ਤਾਂ ਕਿ ਉਹ ਚੱਲ ਰਿਹਾ, ਉਹ ਮੌਕੇ ਤੇ ਕੰਮ ਚੱਲੀ ਜਾ ਰਿਹਾ।
ਮਨਜੋਤ ਸਿੰਘ ਹੈ ਤੇ ਨਾਇਬ ਤਹਿਸੀਲਦਾਰ ਬਠਿੰਡਾ ਲੱਗਿਆ ਹੋਇਆ ਜੀ ਮੈਂ।
ਤਹਿਸੀਲਦਾਰ ਸਾਹਿਬ, ਅੱਜ ਇਹਨਾਂ ਨੇ ਧਰਨਾ ਲਾਇਆ, ਮੰਡੀ ਨਿਵਾਸੀਆਂ ਦਾ ਕਹਿਣਾ ਹੈ ਕਿ ਅਸੀਂ ਸੀਵਰੇਜ ਦੇ ਗੰਦੇ ਪਾਣੀ ਤੋਂ ਬਹੁਤ ਦੁਖੀ ਹਾਂ ਜੀ।
ਹਾਂਜੀ, ਅਸੀਂ ਇਹਨਾਂ ਦੀ ਮੰਗਾਂ ਸਾਰੀਆਂ ਸੁਣ ਲਈਆਂ। ਸੀਵਰੇਜ ਦਾ ਪਾਣੀ ਦੀ ਪ੍ਰੋਬਲਮ ਹੈਗੀ ਇਹਨਾਂ ਨੂੰ। ਐਕਸ਼ਨ ਸਾਹਿਬ ਇੱਥੇ ਹੀ ਆ। ਇਹਨਾਂ ਨੂੰ ਅਸੀਂ ਵਿਸ਼ਵਾਸ ਦਿਵਾਇਆ ਵੀ ਜਿਹੜਾ ਇਹਨਾਂ ਦਾ ਪ੍ਰੋਜੈਕਟ ਜਿਹੜਾ ਨਵਾਂ ਚੱਲ ਰਿਹਾ, ਐਕਸ਼ਨ ਸਾਹਿਬ ਨੇ ਵੀ ਉਹ ਬਹੁਤ ਜਲਦ ਕੰਪਲੀਟ ਕਰ ਦਿੱਤਾ ਜਾਏਗਾ। ਉਹ ਐਕ- ਜਿਹੜਾ ਨਵਾਂ ਪ੍ਰੋਜੈਕਟ ਚੱਲਣ ਦੇ ਕਾਰਨ ਹੀ ਹੈ ਜਿਹੜਾ ਇੱਥੇ ਪਾਣੀ ਇਕੱਠਾ ਹੋਇਆ ਪਿਆ, ਤੇ ਅਸੀਂ ਵੀ ਇਹਨਾਂ ਨੂੰ ਡੀ ਸਾਹਿਬ ਵੱਲੋਂ, ਐਡਮਿਨਿਸਟ੍ਰੇਸ਼ਨ ਵੱਲੋਂ ਵਿਸ਼ਵਾਸ ਦਿਵਾਉਣ ਆਏ ਹਾਂ ਵੀ ਕੰਮ ਜਿਹੜਾ ਇਮੀਡੀਏਟ ਕਾਜ਼ ਹੈ ਇਹਨਾਂ ਦਾ, ਮੰਡੀ 'ਚ ਪਾਣੀ ਖੜਾ ਹੋਇਆ, ਉਹ ਵੀ ਮਸ਼ੀਨਾਂ ਲੱਗੀਆਂ ਹੋਈਆਂ, ਉਹ ਅੱਜ ਰਾਤ ਜਾਂ ਕੱਲ੍ਹ ਸਵੇਰ ਤੱਕ ਸਾਰਾ ਨਿਕਲ ਜਾਏਗਾ, ਤੇ ਜਿਹੜਾ ਨਵਾਂ ਪ੍ਰੋਜੈਕਟ ਚੱਲ ਰਿਹਾ ਉਹਦਾ ਵੀ ਸਮਾਨ ਜਿਹੜਾ ਆ ਰਿਹਾ ਉਹ ਵੀ ਜਲਦੀ ਤੋਂ ਜਲਦੀ ਪੂਰਾ ਹੋ ਜਾਏਗਾ। ਬਸ ਇਹਨਾਂ ਨੂੰ ਅਸੀਂ ਵਿਸ਼ਵਾਸ ਦਿਵਾਉਣ ਹੀ ਆਏ ਹਾਂ ਵੀ ਇਹਨਾਂ ਦੀ ਮੁਸੀਬਤਾਂ ਦਾ ਹੱਲ ਜਲਦੀ ਤੋਂ ਜਲਦੀ ਕੀਤਾ ਜਾਏਗਾ।
ਨਾਇਬ ਸਾਹਿਬ, ਬਿਮਾਰੀਆਂ ਫੈਲਣ ਦਾ ਵੀ ਡਰ ਆ ਜੀ, ਕਾਫੀ ਗੰਦਾ ਪਾਣੀ।
ਹਾਂਜੀ, ਇਹ ਸਾਰਾ ਕੁਝ ਸਾਡੇ ਧਿਆਨ ਵਿੱਚ ਹੈ ਜੀ, ਤੇ ਇਸੇ ਲਈ ਐਕਸ਼ਨ ਸਾਹਿਬ ਨੂੰ ਕਿਹਾ ਵੀ ਇਹਨੂੰ ਜਲਦੀ ਤੋਂ ਜਲਦੀ ਵਾਈਂਡ ਅਪ ਕੀਤਾ ਜਾਵੇ, ਕਿਉਂਕਿ ਇਮੀਡੀਏਟ ਜਿਹੜਾ ਆਪਣਾ ਪਾਣੀ ਖੜਾ ਉਹ ਹੈ ਬਿਮਾਰੀਆਂ ਦਾ ਕਾਰਨ। ਉਹ ਕਹਿ ਰਹੇ ਆ ਵੀ ਉਹਦਾ ਹੱਲ ਅੱਜ ਰਾਤ ਜਾਂ ਕੱਲ੍ਹ ਸਵੇਰ ਤੱਕ ਕਰ ਦਿੱਤਾ ਜਾਏਗਾ। ਉਹਦੇ ਕਾਰਨ ਆਪਾਂ ਨੂੰ ਇਹ ਹੈ ਵੀ ਇਮੀਡੀਏਟ ਰਾਹਤ ਮਿਲ ਜੇਗੀ ਤੇ ਜਿਹੜਾ ਆਪਣਾ ਪ੍ਰੋਜੈਕਟ ਚੱਲ ਰਿਹਾ ਉਹ ਜਲਦੀ ਤੋਂ ਜਲਦੀ ਕੰਪਲੀਟ ਕਰ।